ਤੇ ਬਠਿੰਡਾ ਏਮਜ਼ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮੈਡੀਕਲ ਕੈਂਪ ਲਗਾਏ ਗਏ ਨੇ। ਇਸ ਤੇ ਵੇਖਦੇ ਹਾਂ ਇੱਕ ਰਿਪੋਰਟ। ਪੰਜਾਬ 'ਚ ਆਏ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ ਤੇ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਜਿੱਥੇ ਸਮਾਜ ਸੇਵੀਆਂ, ਵੱਖੋ-ਵੱਖ ਰਾਜਨੀਤਿਕ ਪਾਰਟੀਆਂ ਤੇ ਕਲਾਕਾਰਾਂ ਦੇ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ, ਉੱਥੇ ਹੀ ਬਠਿੰਡਾ ਏਮਜ਼ ਵੀ ਹੜ੍ਹ ਪੀੜਤਾਂ ਦੇ ਲਈ ਅੱਗੇ ਆਇਆ ਹੈ। ਬਠਿੰਡਾ ਏਮਜ਼ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਜਿਵੇਂ ਕਿ ਪਿੰਡ ਲਾਧੂਕੇ, ਘੁਰਕਾ, ਗੁਦਾਰ ਭੈਣੀ, ਵੱਲੇ ਸ਼ਾਹ ਹਿਠਾੜ ਆਦਿ ਪਿੰਡਾਂ ਵਿੱਚ ਮੈਡੀਕਲ ਕੈਂਪ ਲਗਾਏ ਗਏ ਨੇ। ਬਠਿੰਡਾ ਏਮਜ਼ ਦੇ ਮੈਡੀਕਲ ਸੁਪਰਡੈਂਟ ਪ੍ਰੋਫੈਸਰ ਡਾਕਟਰ ਰਾਜੀਵ ਕੁਮਾਰ ਦੀ ਗਤੀਸ਼ੀਲ ਅਗਵਾਈ ਹੇਠ ਮੈਡੀਕਲ ਟੀਮਾਂ ਵਿੱਚ ਅੱਖਾਂ ਦੇ ਰੋਗਾਂ, ਗਾਇਨੀਕੋਲੋਜੀ, ਚਮੜੀ ਵਿਗਿਆਨ, ਬਾਲ ਰੋਗ ਵਿਗਿਆਨ ਆਦਿ ਦੇ ਡਾਕਟਰ ਸ਼ਾਮਿਲ ਨੇ। ਇਹਨਾਂ ਕੈਂਪਾਂ ਦੇ ਵਿੱਚ ਹੁਣ ਤੱਕ 620 ਮਰੀਜ਼ਾਂ ਦੀ ਜਾਂਚ ਕੀਤੀ ਗਈ ਹੈ। ਇਹ ਕੈਂਪ ਬਿਮਾਰੀ ਦੇ ਲੱਛਣ ਨੂੰ ਰੋਕਣ ਤੇ ਪ੍ਰਭਾਵਿਤ ਆਬਾਦੀ ਨੂੰ ਜ਼ਰੂਰੀ ਸਿਹਤ ਸੰਭਾਲ ਸਹੂਲਤਾਂ ਪ੍ਰਦਾਨ ਕਰਨ ਦੇ ਲਈ ਆਯੋਜਿਤ ਕੀਤੇ ਗਏ ਹਨ।
ਹੜ੍ਹਾਂ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਏਮਸ ਬਠਿੰਡਾ ਦਾ ਰੋਲ ਬੜਾ ਜ਼ਰੂਰੀ ਹੋ ਜਾਂਦਾ ਹੈ। ਏਮਸ ਬਠਿੰਡਾ ਲੋਕਾਂ ਦੀ ਸੇਵਾ ਲਈ ਹੀ ਬਣਿਆ ਹੈ। ਏਮਸ ਬਠਿੰਡਾ ਦੀਆਂ ਟੀਮਾਂ ਨੇ ਪਿਛਲੇ ਦਿਨਾਂ 'ਚ ਫਾਜ਼ਿਲਕਾ ਔਰ ਫਿਰੋਜ਼ਪੁਰ ਦੇ ਜ਼ਿਲ੍ਹੇ 'ਚ ਜਾ ਕੇ ਕੈਂਪ ਲਗਾਏ ਹੈ। ਉਹਦੇ ਵਿੱਚ ਸਾਨੂੰ ਲੋਕਾਂ ਦੀਆਂ ਜ਼ਰੂਰਤਾਂ ਦਾ ਪਤਾ ਲੱਗਿਆ ਔਰ ਸਾਨੂੰ ਉਹਨਾਂ ਦੀਆਂ ਕੀ ਉਹਨਾਂ ਨੂੰ ਇਲਾਜ ਚਾਹੀਦੇ ਆ, ਉਸ ਦਾ ਪਤਾ ਲੱਗਿਆ, ਜਿਹਦੇ 'ਚ ਸਾਨੂੰ ਮਹਿਸੂਸ ਹੋਇਆ ਕਿ ਆਉਣ ਵਾਲੇ ਦਿਨਾਂ 'ਚ ਕਮ ਸੇ ਕਮ 3 ਤੋਂ 4 ਮਹੀਨੇ ਲੋਕਾਂ ਨੂੰ ਮੈਡੀਕਲ ਏਡ ਦੀ ਜ਼ਰੂਰਤ ਰਹੇਗੀ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੀਏ, ਉਹਨਾਂ ਨੂੰ ਸਹੂਲਤ ਉਹਨਾਂ ਦੇ ਦੁਆਰ ਤੱਕ ਹੀ ਪਹੁੰਚਾਈਏ, ਜਿਹਦੇ 'ਚ ਅਸੀਂ ਫਾਜ਼ਿਲਕਾ ਜ਼ਿਲ੍ਹਾ ਨੂੰ ਅਡਾਪਟ ਕੀਤਾ ਹੈ ਔਰ ਫਿਰੋਜ਼ਪੁਰ ਜ਼ਿਲ੍ਹਾ ਜਦੋਂ ਵੀ ਸਾਨੂੰ ਉੱਥੋਂ ਦੀ ਰਿਕੁਆਇਰਮੈਂਟ ਆਏਗੀ, ਅਸੀਂ ਆਪਣੇ ਕੈਂਪਸ ਲਗਾਵਾਂਗੇ। ਨਾਲ ਦੀ ਨਾਲ ਜੇ ਆਲੇ ਦੁਆਲੇ ਦੇ ਕਿਸੇ ਵੀ ਜਗ੍ਹਾ ਤੇ ਏਮਸ ਬਠਿੰਡਾ ਨੂੰ ਲੋੜ ਪੈਂਦੀ ਹੈ, ਏਮਸ ਬਠਿੰਡਾ ਉਹਨਾਂ ਲੋਕਾਂ ਤੱਕ ਪਹੁੰਚੇਗਾ। ਜਿੱਥੋਂ ਤੱਕ ਕਿ ਹਸਪਤਾਲ ਦਾ ਸਵਾਲ ਹੈ, ਅਸੀਂ ਹਸਪਤਾਲ 'ਚ 50 ਬੈੱਡ ਦਾ ਇੱਕ ਵਾਰਡ ਕ੍ਰੀਏਟ ਕੀਤਾ ਹੋਇਆ ਹੈ। ਜੇ ਕੋਈ ਐਸੀ, ਰੱਬ ਵਾਹਿਗੁਰੂ ਨਾ ਕਰੇ, ਜੇ ਕੋਈ ਐਸੀ ਗੱਲ ਜਾਂ ਘਟਨਾ ਹੋ ਜਾਂਦੀ ਹੈ ਜਿੱਥੇ ਸਾਨੂੰ ਲੋਕਾਂ ਦੀ ਸਹਾਇਤਾ, ਜਿਹਨਾਂ ਨੂੰ ਹਸਪਤਾਲ ਆਉਣਾ ਪਊਗਾ, ਅਸੀਂ ਉਹਦੇ ਲਈ ਵੀ ਤਿਆਰ ਹਾਂ ਔਰ ਉਹਨਾਂ ਦੀ ਅਸੀਂ ਪੂਰੀ ਮਦਦ ਕਰਾਂਗੇ। ਮੇਰੀ ਸਾਰਿਆਂ ਨੂੰ ਅਪੀਲ, ਇਸ ਦੁੱਖ ਦੀ ਘੜੀ 'ਚ, ਇਸ ਮਾੜੀ ਹਾਲਾਤ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਹੈ ਔਰ ਵੱਧ ਤੋਂ ਵੱਧ ਅਸੀਂ ਲੋਕਾਂ ਦੀ ਸੇਵਾ ਕਰਾਂਗੇ।
Bureau report, Fast Ray News, Bathinda Khabarnama.